ਮੈਨੂੰ ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ ਮਤਲਬ ਕਿ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਵੀ ਚੜੀ-ਕੱਢੀ ਮੇਰੇ ਪਿੱਛੇ ਆਈ ਆ ਆ ਵਰਦੀ ਟੰਨੀ ਮਿਲ ਆ ਨੰਬਰ ਵੇਖੋ ਜੀ ਤੁਹਾਨੂੰ ਦੱਸ ਕੇ ਮੰਗ ਕਰੂੰਗੀ ਤੁਸੀਂ ਇਹਨਾਂ ਨੂੰ ਖਰਾਬ ਕਰਨ ਦੇ ਪੰਜਾਬ ਜੀ ਫਿਰ ਹੋ ਜੀ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਐਸਐਸਡੀ ਨਹੀਂ ਲਗਾਉਂਦੇ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਨੰਬਰ ਪਲੇਟ ਜਾਲੀ ਲਈ ਗਈ ਤੇ ਭਾਈ ਆ ਨੰਬਰ ਪਲੇਟ ਜਾਲੀ ਲਈ ਲਾਈ ਜਾਵੇ ਪਰੇ ਹੋਏ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਬਲਾਜਮ ਹੈ ਯਾਰ ਅਸੀਂ ਰੈਕੀ ਕਰ ਰਿਹਾ ਕਿ ਮਤਲਬ ਤੁਹਾਡਾ ਤੁਸੀਂ ਗੱਡੀ ਚੱਲ ਕੇ ਕਿਉਂ ਆ ਰਹੇ ਹੋ ਮਤਲਬ ਕਿ ਆਰਡਰ ਦਿਓ ਨਾ ਕਿ ਆਰਡਰ ਦਿਓ ਹਾਂ ਆਰਡਰ ਦਿਖਾਓ ਤੁਹਾਡੇ ਕੰਜਨਪ੍ਰੀਤ ਕੌਰ ਦੇ ਪਿਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਜਨਪ੍ਰੀਤ ਦੀ ਰਾਖੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਹਾਂ ਨੰਬਰ ਪਲੇਟ ਵੇਖ ਲਓ ਜਾਲੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਆਉਂਦੀ ਦਿਖਾਓ ਜੀ ਤੁਸੀਂ ਕਿਹੜੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਕਰਾਓ ਐਸਪੀਡੀ ਇੱਕ ਮਿੰਟ ਜੀ ਐਸਪੀਡੀ ਨੇ ਭੇਜਿਆ ਤਾਂ ਉਹ ਵੀ ਕੰਜਨਪ੍ਰੀਤ ਦੀ ਰਾਖੀ ਕਰੋ ਜੀ ਨਹੀਂ ਐਸਪੀਡੀ ਨੇ ਭੇਜਿਆ ਰਿਪੂ ਨੇ ਰਿਪੂ ਤਾਂ ਸਾਬ ਨੇ ਭੇਜਿਆ ਤੁਹਾਨੂੰ ਜੀ ਟੈਕ ਕਰੋ ਜੀ ਪੈਟਰ ਸਿੱਗੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨਹੀਂ ਪ੍ਰਭ ਜੀ ਦੇ ਸੀਐਸ ਸਾਹਿਬ ਨੇ ਤੁਹਾਨੂੰ ਭੇਜਿਆ ਰੱਖਿਆ ਕਰਨੀ ਜੀ ਜੀ ਲੱਗੇ ਤੇ ਜੀਓ ਨਾਟ ਦਿਖਾ ਦਿਓ ਜੀ ਕਿੱਥੇ ਹੈ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਔਰ ਕਰ ਦੋ ਦੱਸੋ ਗੱਡੀ ਕਰਦੇ ਜੀ ਹਾਲ ਖਰਾਬ ਕਰਦੇ ਜੀ ਤੀਂ ਭਾਜੀ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਡਰ ਦਿਖਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕੀ ਆਰਡਰ ਦਿੱਤਾ ਹੈ ਆਰਡਰ ਦਿਖਾਓ ਜੀ ਸਾਨੂੰ ਪੈਟਰ ਲੈ ਰਿਹਾ ਕੋਈ ਸਿਵਲ ਚਕਾ ਨਹੀਂ ਸਿਵਲ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ ਨਹੀਂ ਕੋਈ ਮੁਲਾਜ਼ਮ ਨਹੀਂ ਨਹੀਂ ਗ no, no, no. ਸੋਨੇ ਮੋਲਾ ਜੇ ਮੈਂ ਨਾ ਤੇ ਵਰਦੀ ਚ ਜੇ ਨਾ ਕੋਈ ਗੱਲ ਆਪਣੀ ਮਾਰਾ ਪਤਰੀ ਜਰੂਰੀ ਜਰੂਰੀ ਜੀ ਆਪਣਾ ਬਕਸਾ ਲੈ ਕੇ ਇੰਡਸਟਰੀ ਸਾਰੇ ਸਾਨੂੰ ਭੇਜਿਆ ਰਿਪੋਟ ਤਪਨ ਤੇ ਅਸੀਂ ਇਹਦੇ ਪ੍ਰੋਫੀਲ ਸਿੰਗ ਨੇ ਭੇਜਿਆ ਤੇ ਤੁਸੀਂ ਸਾਡੇ ਪਿੱਛੇ ਆ ਤੇ ਸੁਭ ਘਾਰ ਨਹੀਂ ਦੱਸਿਆ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਆ ਤੇ ਦੱਸੋ ਫਿਰ ਸਾਡੀ ਤੇ ਇਲਾਕੇ ਕਿਉਂ ਕਰਦੇ ਫਿਰਦੇ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ ਗੱਲਬਾਤ ਹੋ ਗਈ ਤੁਸੀਂ ਜ਼ਿੰਮੇਵਾਰ ਹੋ ਆ ਦੱਸੋ ਤੁਹਾਡਾ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣ ਆਪ ਵੀ ਕੋਈ ਕਰ ਸਾਰੇ ਜੰਗਲ ਬੰਦੇ ਯਾਰ 12 ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਦੇ ਦਿਓ ਬੰਦ ਦਿਖਾਓ ਕੰਮ ਕਰੋ ਸਿਰਫ ਜਦ ਜਾਓ ਨਕਰ ਆਓ ਗੱਲ ਚੋ ਕੋਈ ਲਿਖਤੀ ਆਰਡਰ ਨਹੀਂ ਭਾਈ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕੱਟ ਕਰ ਦੇਣਾ ਆਈਡੀ ਕਾਰਡ ਦਿਖਾਓ ਲੋ ਜੇ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਐਸੇ ਵੇਚੇ ਇਹ ਤਾਂ ਇੰਪਾਰੀ ਨਾਲ ਗੱਲ ਕਰਵਾਣੀ ਹੈ ਦਿਖਾਓ ਆ ਆਈਡੀ ਕਾਰਡ ਦਿਖਾਓ ਇਹਦੀ ਆਈਡੀ ਕਾਰਡ ਦਿਓ ਬਣਾਓ ਜੀ ਆਈਡੀ ਕਾਰਡ ਨਹੀਂ ਪਾ ਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੁਸੀਂ ਆਈਡੀ ਕਾਰਡ ਦਿਖਾਓ ਪਹਿਲਾਂ ਆਈਡੀ ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਪਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦਾ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਦਿਖਾਉਂਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼੍ਰੀ ਆਮ ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾਰਾ ਜੀ ਗੱਡੀ ਨੂੰ ਹੱਥ ਬੱਲੇਣਾ ਮਾਰੇ ਕੋਈ ਇਧਰ ਬਾਹਰ ਹਲੋ ਜੀ ਮਤਲਬ ਇਹ ਇਹ ਸ਼ਰਿਆ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ ਅਸੀਂ ਕੀ ਕਰ ਲੈਣਾ ਦੱਸੋ ਕੋਈ ਗੱਲ ਤੇ ਆਰਡਰ ਦਿਖਾ ਦਿਓ ਤੁਸੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਡਰਾ ਰਹੇ ਹੋ ਆਰਡਰ ਦਿਖਾਓ ਕਿ ਕਾਇਦੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ ਦੇਖੋ ਜੀ ਪਰसों ਤੋਂ ਅਸੀਂ ਇਹ ਜਿਹਾ ਵੇਖ ਰਹੇ ਆ ਪਹਿਲਾਂ ਉਹਨਾਂ ਦੀ ਗੱਡੀ ਆ ਟਮਗਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਤੁਹਾਨੂੰ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਾਇਡਲ ਕਰਾ ਲਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਆਈਡੀ ਚੈੱਕ ਕਰਾਓ ਕਰੋ ਕਾਜੀ ਜੀ ਨਾਲ ਗੱਲ ਕਰੋ ਨਾ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜਾਂਗੇ ਤੁਸੀਂ ਕਰੋ ਗੱਲ ਜੀ ਆਈਡੀ ਦੇ ਲੋ ਇਹਨਾਂ ਨੂੰ ਕੋ ਆਪਣੀ ਹਾਂ ਵਾਪਸ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਰ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣ ਕੱਲ ਵੀ ਗੱਡੀ ਮਕਰ ਰਹੀ ਰਹੀ ਆ ਹਾਂ ਯੂਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚਲਣਾ ਨਹੀਂ ਫਿਰਦੇ ਆ ਬਿਨਾ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਕਬਰਾ ਗਏ ਕੱਲੋਂ ਅਸੀਂ ਕੋਈ ਮਤਲਬ ਕਿ ਸਕੈਪ ਚੋਕਾ ਲਿਆ ਜਾਉਣਾ ਨਾ ਬਣੇ ਚੁੱਕਿਆ ਜਾਵੇ ਕੱਲੋਂ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜਿੰਮੇਵਾਰ ਹੈ ਕੀ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਪੰਜਾਬ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਤੇ ਕੋਈ ਮਾਰੇ ਤੁਸੀ ਮਾਰੇ ਗਏ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਅਸਪੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ ਸਰਕਾਰਾਂ ਦੀ ਜ਼ਾਹਰ ਤੇ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਾ ਜਾ ਰਹੇ ਕੱਲ ਆਰਡਰ ਕਰੋ ਨਹੀਂ ਕਰੋ ਜੀ ਆਰਡਰ ਪੁੱਛੋ ਕਹਿੰਦੇ ਜੀ ਇਹਨਾਂ ਨੂੰ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਨੂੰ ਵੀ ਰੈਕੀ ਕਰਨ ਦੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਦਿਓ ਹਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਨਹੀਂ ਨਹੀਂ ਟਰ ਰੈਕੀਓ ਕਰੂੰਗੇ ਡਿਊਟੀ ਕਰਨ ਦੀ ਆਪਣੀ ਕਾਦੀ ਡਿਊਟੀ ਕਰ ਰਹੇ ਯੂਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀ ਇੱਕ ਚਾਹ ਕਾਲੀਆਂ ਕੀ ਬਿਟਾਉਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਤੇ ਆ ਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੈਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰਦੇ ਆ ਤੁਹਾਡਾ ਬਣਾ ਕਰ ਦੋਗੇ ਹੁਣ ਇਹ ਤੁਹਾਡੇ ਘਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇ ਪਿੱਛੇ ਨੇ ਆ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ। ਜਾਲੀਆਂ ਲੱਗੀਆਂ ਜੀ। ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ। ਗੱਡੀ ਦੇ ਪਿੱਛੇ ਲੱਗੇ ਆ ਜੀ। ਨੰਬਰ ਪਲੇਟ ਜਾਲੀ ਆ ਜੀ। ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ। ਵੀਡੀਓ ਸੱਦੋ। ਸਾਰੀ ਗੱਡੀ ਆਰਡਰ ਦਿੱਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ। ਸੁਣੇ ਦਿੱਤੇ। ਆ ਤੁਹਾਡਾ ਅਫਸਰ ਮੁੱਕਰ ਗਿਆ ਜੀ। ਮੈਨੂੰ ਗਲਤ ਨਾ ਗੱਲ ਕਰੋ ਰਾਜ। ਨਹੀਂ ਤੁਸੀਂ ਤੁਸੀਂ ਕੀਤੇ ਆ ਬਾਜੀ ਆਰਡਰ ਜੀ। ਇਹ ਵੀ ਕਹਿ ਰਿਹਾ। ਤੁਹਾਡੇ ਅਫਸਰ ਤੁਹਾਡੇ ਬਾਜੀ ਮੁਲਾਜ਼ਮ ਕਹਿ ਰਿਹਾ। ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ। ਫਰਾਂ ਲੋਕ ਨਾ ਆਏ ਹੋਗਾ ਨਾ ਸਮਝ ਗੱਲਾਂ ਨਹੀਂ ਜੀ ਚ ਗੱਲ ਕਰੋ ਗਲਤ ਦੇਖੋ ਗੈਸਟੀਆਂ ਨਹੀਂ ਅੱਜ ਕੱਲ 2 2 3 3 ਪਾਰਟੀਆਂ ਦੇ ਰੱਬ ਨਾ ਕਰੇ ਕੋਈ ਬਹੁਤ ਵੱਡ ਕੰਮ ਕਰਦੇ ਇਲੈਕਸ਼ਨ ਦੇ ਤੇ ਨਹੀਂ ਉਸਾਰੇ ਮਰਾ ਜੀ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਾਰਦਾ ਨਹੀਂ ਆ ਦੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਉਟ ਜونیਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ਼ਰ ਸਾਧ ਰਹੇ ਆ ਜੀ ਕੋ ਬੱਜ ਗੱਲ ਕਰਾਂਗੇ ਅੱਜ ਗੱਲਾਂ ਕਰਾਂਗੇ ਨਹੀਂ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਜونیਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ ਉਹਨੇ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਤੁਹਾਡਾ ਅਫਸਰ ਹੀ ਮੁੱਕਰ ਗਿਆ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਲੈ ਲੋ ਆਰਡਰ ਮੰਗਾ ਲਓ ਰੱਖਿਆ ਕਰਨ ਵਾਸਤੇ ਇਹ ਤੁਹਾਡੇ ਵਾਸਤੇ ਆ ਇਦਾਂ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ ਉਹ ਭੈਣ ਜੀਆਂ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਨੂੰ ਦਫ਼ਤਰ ਮਿਲ ਕੇ ਗਏ ਹੋ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਊਟ ਵਰਤੀ ਤੁਸੀਂ ਪਿੱਛੇ ਰੱਖੀ ਇਹ ਕਿਸ ਕਾ ਲਈ ਆਸੀ ਕਾਗਜ਼ ਕਿੱਥੇ ਆ ਗੱਡੀ ਕਿੱਥੇ ਲਿਆਓ ਇਹ ਕਾਗਜ਼ ਦਿਖਾਓ ਇਹ ਕਾਗਜ਼ ਲਿਆਓ ਨੰਬਰ ਨੇ ਗੱਡੀ ਆਪਣੀ ਤਰੀਕੇੋਂ ਨਹੀਂ ਲਾਇਆ ਭਾਈ ਮੈਨੂੰ ਤਾਂ ਲੱਗਦਾ ਹੋਰੇ ਕੰਮ ਆਉਂਦਾ ਉਹਨਾਂ ਦਾ ਪਰਵਣਾ ਕੱਲ ਅਸੀਂ ਮੇੜੇ ਪਾਸੇ ਕੱਢੀ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਸਾਡਾ ਅਸਰ ਮੁੱਕ ਗਿਆ ਤੂੰ ਹੀ ਤੂੰ ਹੀ ਤੇਰਾ ਸ਼ਾਹ ਵੀਰ ਜੀ ਕਾਈ ਕੋਟੇ ਰਹਿ ਸ਼ਾਹ ਮੇਰੀ ਸਾਰੀ ਕਿਨੇ ਚਲ ਕਾਈ ਕੋਟੇ ਰਹਿ ਸ਼ਾਹ ਮੇਰੀ ਵਿੱਚ ਰੰਡਾ ਜੀ ਤੁਸੀਂ ਕਹਿ ਉਹ ਹੀ ਕਹਿ ਰਹੇ ਕਿਤੋਂ ਦੇ ਹੋ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਸਾਡਾ ਅਸਰ ਗਏ ਤੁਹਾਡੀ ਡਿਊਟੀ ਨਹੀਂ ਸਾਡਾ ਅਸਰ ਗਏ ਤੁਹਾਡੀ ਡਿਊਟੀ ਨਹੀਂ ਨਹੀਂ ਮੇਰੀ ਗੱਲ ਨਹੀਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕਹਿੰਦੇ ਨੇ ਇਹ ਗੱਲ ਉਹੀ ਆ ਉਹੀ ਗੱਲ ਆ ਇਹ ਗੱਲ ਆ ਕੈਂਡੀਡੇਟ ਡਰਾਓ ਉਹੀ ਗੱਲ ਆ